ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਹਿਮਾਚਲ, ਹਿਮਾਚਲ 'ਚ ਆਏ ਹਾਂ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਹਿਮਾਚਲ 'ਚ ਆਏ ਹਾਂ, ਸਾਡੇ ਜਟੇਰੇ ਆ ਤੇ ਉੱਥੇ ਮੱਥਾ ਟੇਕਣ ਆਏ ਹਾਂ। ਬਾਕੀ ਤੁਹਾਨੂੰ ਦਿਖਾਵਾਂਗੇ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਥੱਕ ਹੋ ਗਿਆ। ਤੇ ਚਲੋ ਜੀ, ਤੁਹਾਨੂੰ ਦਰਸ਼ਨ ਵੀ ਕਰਾਉਣੇ ਆ। ਤੇ ਚਲੋ ਜੀ। ਲੋ ਜੀ, ਪਹਾੜਾਂ 'ਚ ਆਉਣਾ ਨਹੀਂ ਚਾਹੀਦਾ, ਹਾਲਾਤ ਦੇਖੋ ਬਹੁਤ ਮਾੜੇ ਆ। ਅਸੀਂ ਜਾ ਰਹੇ ਹਾਂ ਤੇ ਪਰ ਇੱਧਰ ਬਹੁਤ ਰਸਤਾ ਟੁੱਟਾ ਹੋਇਆ ਆ। ਪਹਾੜਾਂ ਵੱਲ ਬਿਲਕੁਲ ਆਉਣ ਤੋਂ ਬਚੋ। ਲੋ ਜੀ, ਇਹ ਨੰਗਲ ਵਾਲਾ ਰਸਤਾ ਹੈ, ਇਸ ਨੰਗਲ ਨੂੰ ਜਾਣ ਦਾ ਬਹੁਤ ਜ਼ਿਆਦਾ ਰਸਤਾ ਖਰਾਬ ਆ ਜੀ। ਮੂਹਰੇ ਵੀ ਦੇਖੋ ਤੁਸੀਂ, ਬਹੁਤ ਜ਼ਿਆਦਾ ਲੈਂਡ ਲਾਸਟਿੰਗ ਹੋਈ ਹੋਈ ਹੈ। ਦੇਖੋ ਇੱਥੇ ਵੀ ਦੇਖੋ, ਇਹ ਦੇਖੋ ਪਿੱਛੇ ਬਹੁਤ ਜ਼ਿਆਦਾ ਹੋਈ ਸੀ ਪਹਿਲਾਂ। ਅੱਗੇ ਵੀ ਦਿਖਾਵਾਂਗੇ ਸਾਰੀ। ਇੱਧਰ ਵੀ ਦੇਖੋ ਕਿੱਦਾਂ ਲੈਂਡ ਲਾਸਟਿੰਗ ਜ਼ਿਆਦਾ ਹੋਈ ਹੋਈ ਹੈ। ਤੇ ਪਹਾੜਾਂ ਤੋਂ ਪਹਾੜਾਂ 'ਚ ਆਉਣ ਤੋਂ ਬਚੋ। ਇਹ ਦੇਖੋ ਬਹੁਤ ਜ਼ਿਆਦਾ ਹੈ। ਅਸੀਂ ਅਸੀਂ ਆ ਤੇ ਗਏ, ਪਰ ਡਰ ਵੀ ਲੱਗਦਾ ਹੈ ਤੇ ਜਲਦੀ ਜਲਦੀ ਗਏ ਨਿਕਲ ਗਏ। ਇਹ ਦੇਖੋ ਬਹੁਤ ਜ਼ਿਆਦਾ ਇੱਥੇ। ਲੋ ਜੀ, ਇੱਧਰ ਵੀ ਦੇਖੋ, ਇਹ ਰਸਤਾ ਕੀ ਬਚਿਆ ਹੈ, ਲੈਂਡ ਲਾਸਟਿੰਗ ਦੇਖੋ ਕਿੰਨੀ ਹੋਈ ਹੋਈ ਆ। ਇਹ ਦੇਖੋ, ਇਹ ਮੋਹਰੇ ਵੀ ਦੇਖੋ ਕਿੰਨੀਆਂ ਪਹਾੜੀਆਂ ਡਿੱਗੀਆਂ ਹੋਈਆਂ, ਇਸ ਕਰਕੇ ਬਚੋ ਇੱਧਰ ਨੂੰ ਆਉਣ ਤੋਂ ਤੇ ਬਚੋ ਬਿਲਕੁਲ। ਇਹ ਦੇਖੋ, ਵਾਹਿਗੁਰੂ ਵਾਹਿਗੁਰੂ, ਇੱਧਰ ਤਾਂ ਬਹੁਤ ਜ਼ਿਆਦਾ ਹੋਈ ਹੋਈ ਆ ਨੰਗਲ ਵੱਲ ਨੂੰ ਜਾਂਦਿਆਂ ਹੋਇਆਂ। ਦੇਖੋ ਇਹ ਕਿੱਦਾਂ ਪੱਥਰ ਡਿੱਗੇ ਹੋਏ ਆ ਤੇ ਇੱਧਰ ਵੀ ਲੈਂਡ ਲਾਸਟਿੰਗ ਹੋਈ ਆ ਤੇ ਮੀਂਹ ਲੱਗ ਗਿਆ। ਇੱਧਰ ਵੀ ਦੇਖੋ, ਆਹ ਦੇਖੋ ਰਾਹ ਤਾਂ ਦੇਖੋ। ਤੇ ਇਸ ਕਰਕੇ ਪਹਾੜਾਂ 'ਚ ਆਉਣ ਤੋਂ ਬਚੋ ਆਪਾਂ ਨੂੰ ਵੀ, ਮੈਨੂੰ ਤਾਂ ਵੱਡਾ ਹੀ ਡਰ ਲੱਗਦਾ ਦੇਖ ਕੇ। ਤੇ ਇਹ ਦੇਖੋ ਇੱਧਰ ਵੀ ਕਿੰਨੀ ਹੋਈ ਹੋਈ ਆ ਤੇ ਬਹੁਤ ਜ਼ਿਆਦਾ ਮਿੱਟੀ ਡਿੱਗੀ ਹੋਈ ਹੈ ਇੱਧਰ ਵੀ, ਹੈ ਨਾ। ਤੇ ਇਹ ਦੇਖੋ ਬਹੁਤ ਜ਼ਿਆਦਾ ਰਸਤੇ ਤੇ ਇੱਧਰ ਵੀ ਲੈਂਡ ਲਾਸਟਿੰਗ ਹੋਈ ਆ, ਪਹਾੜੀਆਂ ਬਹੁਤ ਜ਼ਿਆਦਾ ਡਿੱਗੀਆਂ ਹੋਈਆਂ ਆ, ਬਚੋ ਬਸ। ਮੀਂਹ ਵੀ ਲੱਗ ਗਿਆ ਆ ਹਲਕਾ ਹਲਕਾ। ਤੇ ਅੱਗੇ ਵੀ ਇੱਥੇ ਵੀਡੀਓ ਨੂੰ ਬਣੇ ਰਹੀਓ, ਤੁਹਾਨੂੰ ਅੱਗੇ ਵੀ ਦਿਖਾਵਾਂਗੇ।
ਪਤਾ ਇੰਨੇ ਕੁ ਰਸਤੇ 'ਚ ਆ ਇੱਦਾਂ ਡਿੱਗ ਜਾਵੇ ਪਹਾੜੀ ਤੇ ਬੰਦੇ ਔਖਾ ਨਹੀਂ ਹੋ ਜਾਣਾ ਲੰਘਣਾ ਇੱਥੋਂ ਤੇ। ਹਾਏ ਹਾਏ, ਸੋਚ ਕੇ ਡਰ ਲੱਗਦਾ ਹੈ। ਦੇਖੋ ਇਹ ਕਿੱਦਾਂ ਸੜਕਾਂ ਟੁੱਟ ਚੁੱਕੀਆਂ ਆ। ਤੇ ਮੋਹਰੇ ਵੀ ਦੇਖੋ ਲੈਂਡ ਲਾਸਟਿੰਗ ਕਿੰਨੀ ਹੋਈ ਹੋਈ ਹੈ। ਇਹ ਤਾਂ ਬਹੁਤ ਜ਼ਿਆਦਾ ਸੜਕ ਤੇ ਹੋਈ ਹੋਈ ਹੈ ਲੈਂਡ ਲਾਸਟਿੰਗ। ਇਹ ਦੇਖੋ ਕਿੱਦਾਂ ਪਹਾੜੀਆਂ ਡਿੱਗੀਆਂ ਹੋਈਆਂ ਨੇ ਹਨਾ, ਮਿੱਟੀ ਦਾ ਕਿੰਨੀ ਹੋਇਆ ਵਾ ਡਿੱਗੀ ਵਾ। ਤੇ ਮੋਹਰੇ ਵੀ ਤੁਸੀਂ ਬੱਦਲ ਦੇਖੋ ਕਿੰਨਾ ਜ਼ਿਆਦਾ ਹੋਇਆ। ਬੱਦਲ ਤੇ ਇਹਦੇ ਨਾਲ ਦੀ ਮਾਲਪੁਰ ਵੱਲ ਦੀ ਚੱਲ ਜਾਂਦੇ। ਇਹ ਦੇਖੋ, ਬਸ ਇਹ ਵੀ ਦੇਖ ਕੇ ਇਹ ਕਹਾਂਗੇ ਕਿ ਪਹਾੜਾਂ 'ਚ ਤਾਂ ਆਉਣ ਤੋਂ ਬਿਲਕੁਲ ਗੁਰੇਜ਼ ਕਰੋ, ਬਿਲਕੁਲ ਨਾ ਮਤ ਆਵੋ, ਕਿਉਂਕਿ ਬਹੁਤ ਖਤਰਾ ਆ, ਬਹੁਤ ਜ਼ਿਆਦਾ। ਇੱਧਰ ਬੱਦਲ ਵੀ ਦੇਖੋ ਤੁਸੀਂ, ਬੱਦਲ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ। ਤੇ ਵੀਡੀਓ ਨੂੰ ਬਣੇ ਰਹੋ। ਇਹ ਦੇਖੋ ਜੀ, ਇਹ ਵੀ ਕਿੱਦਾਂ ਹੋਏ ਹੋਏ ਪਹਾੜ ਡਿੱਗੇ ਹੋਏ ਆ। ਇੱਧਰ ਵੀ ਦੇਖੋ ਜੀ, ਬਹੁਤ ਜ਼ਿਆਦਾ ਲੈਂਡ ਲਾਸਟਿੰਗ ਹੋਈ ਆ। ਲੈਂਡ ਲਾਸਟਿੰਗ ਹੋਈ ਆ ਦੇਖੋ। ਇਹ ਦੇਖੋ ਜੀ, ਉਹ ਹੋ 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 ਵਾਹਿਗੁਰੂ ਯਾਰ, ਇਹ ਇੱਧਰ ਕੰਮ ਖਰਾਬ ਆ ਹੈ। ਆਹ ਰਸਤਾ ਦੇਖੋ ਜੀ, ਆਹ ਦੇਖੋ ਹਾਲਾਤ, ਇਹ ਦੇਖੋ ਜੀ। ਤੇ ਇੱਧਰ ਵੀ ਹਾਲਾਤ ਦੇਖੋ, ਇਹ ਦੇਖੋ ਸੜਕਾਂ ਟੁੱਟ ਚੁੱਕੀਆਂ ਆ। ਆਹ ਦੇਖੋ, ਆਹ ਦੇਖੋ, ਠੀਕ ਹੈ, ਇਹ ਦੇਖੋ ਇਹ ਸੜਕ ਟੁੱਟ ਚੁੱਕੀ ਹੈ ਇਹ ਵਾਲੀ। ਦੇਖੋ ਇੱਧਰ ਵੀ ਸਾਰਾ ਲੈਂਡ ਲਾਸਟਿੰਗ ਦਿਖਾ ਰਹੇ ਆ ਕਿ ਕਿੰਨਾ ਕੁ ਇੱਧਰ ਨੰਗਲ ਸਾਈਡ ਨੂੰ ਉਹਨੇ ਨੂੰ ਜਾਂਦੇ ਆ ਜਿਹੜੇ, ਉਹ ਇਸ ਸਾਈਡ ਨੂੰ ਤੇ ਬਿਲਕੁਲ ਗੁਰੇਜ਼ ਕਰੋ ਆਉਣ ਤੋਂ, ਆਵੋ ਨਾ। ਇਹ ਦੇਖੋ ਬਹੁਤ ਹਾਲਾਤ ਖਰਾਬ ਆ ਇੱਧਰ ਤੇ ਸੜਕਾਂ ਦੇ, ਤੇ ਟੁੱਟ ਗਈਆਂ ਉਹਦੇ ਤੇ ਉੱਪਰ ਇੱਥੇ ਗਈ। ਆਹ ਦੇਖੋ, ਇਹ ਦੇਖੋ ਸੜਕਾਂ ਦੇ ਹਾਲ। ਇਹ ਇੱਧਰੋਂ ਵੀ ਹਾਲਾਤ ਦੇਖੋ ਜੀ, ਇਹ ਸੜਕ ਸਾਰੀ ਟੁੱਟ ਚੁੱਕੀ ਹੈ ਇੱਧਰ ਵੀ, ਬਹੁਤ ਜ਼ਿਆਦਾ ਹਾਲਾਤ ਖਰਾਬ ਹੈ ਇੱਧਰ ਤੇ, ਬਹੁਤ ਜ਼ਿਆਦਾ।
ਲੋ ਜੀ, ਆ ਦੇਖੋ, ਇੱਦਾਂ ਕਰੇਲਿਆਂ ਦੀ ਵੇਲਾਂ ਇੱਥੇ ਹੋਈਆਂ, ਜਿਹੜੇ ਪਹਾੜੀ ਕਰੇਲੇ ਕਰੇਲੇ ਹੁੰਦੇ ਆ, ਇਸ ਤਰ੍ਹਾਂ ਵੇਲਾਂ ਹੋਈਆਂ ਆ। ਕਿੰਨਾ ਹਰਾ ਦਿਸਦਾ ਇਹਦੇ ਵਿੱਚ ਰੰਗ ਨਾ।
ਹੂੰ।
ਇਹ ਪਹਾੜੀ ਕਰੇਲਿਆਂ ਦੀਆਂ ਵੇਲਾਂ ਆ ਤੇ
ਲੱਗੇ ਵੀ ਦਿਖਾ ਦੇ ਉੱਤਰ।
ਇਹ ਦੇਖੋ, ਜਦੋਂ ਚੋ ਆਇਆ, ਇੱਧਰ ਪਾਣੀ ਹਜੇ ਖੜਾ ਆ, ਇੱਧਰ ਰੁਕਿਆ ਹੋਇਆ ਪਾਣੀ ਹੈ ਦੇਖੋ। ਤੇ ਇਹ ਸੜਕ ਸਾਰੀ ਖੁਰ ਚੁੱਕੀ ਹੈ, ਦੇਖੋ ਹਾਲਾਤ। ਇਹ ਦੇਖੋ, ਟੋਏ ਇੱਧਰ ਪੈ ਚੁੱਕੇ ਆ, ਪੈਪ ਫਟ ਚੁੱਕੀ ਆ ਹਨਾ। ਇਹ ਪਾਣੀ ਦੀਆਂ ਪੈਪਾਂ ਆ, ਉਹ ਸਾਹਮਣੇ ਹੈਗਾ ਨਾ ਟੈਂਕੀ, ਪਾਣੀ ਦੀਆਂ ਪੈਪਾਂ ਆ ਜਿਹੜੀਆਂ ਫੁੱਟ ਚੁੱਕੀਆਂ। ਦੇਖੋ, ਇਹ ਨੇ ਹਾਲਾਤ ਇੱਥੇ। ਇੱਧਰ ਪਾਣੀ ਵੀ ਖੜਾ ਹੈ, ਬਾਗ ਬਾਗ ਵਾ, ਬਾਗ 'ਚ ਖੜਾ ਪਾਣੀ। ਇਹ ਤੇ ਸੜਕ ਹੀ ਸਾਰੀ ਟੁੱਟ ਚੁੱਕੀ ਆ, ਬਿਲਕੁਲ ਕਿਸੇ ਕੰਮ ਦਾ ਰਸਤਾ ਨਹੀਂ ਰਿਹਾ ਹੈਗਾ। ਇੱਦਾਂ ਦੇ ਹਾਲਾਤ ਨੇ ਇੱਥੇ। ਇਹ ਦੇਖੋ ਜੀ, ਉਹ ਜਿਹੜੇ ਪੈਪ ਪਾਏ ਹੋਏ ਨਾ ਟੈਂਕੀ ਦੇ, ਉਹ ਵੀ ਉਹ ਹੋ ਗਏ ਆ, ਟੁੱਟ ਗਏ ਵਿੱਚੇ ਹੀ। ਹਾਂ, ਇਹ ਦੇਖੋ ਇੱਧਰ ਵੀ ਹਾਲਾਤ। ਲੋ ਜੀ,
ਇਹ ਇਹੀ ਬੋਲਦੇ ਨਾ ਜਿਹੜੇ ਕਹਿੰਦੇ ਸਾਡੇ ਖੇਤਾਂ 'ਚ ਆ, ਦੇਖ ਲਓ ਸਾਡੇ ਖੇਤਾਂ 'ਚ ਵੀ ਹਾਲ ਆ।
ਹੂੰ ਲੋ ਜੀ, ਇਹ ਸਾਰੀ ਸੜਕ ਖੁਰ ਚੁੱਕੀ ਆ, ਇਹ ਹਾਲਾਤ ਨੇ। ਲੋ ਜੀ, ਇਹ ਦੇਖੋ, ਇਹ ਸਾਰੀ ਸੜਕ ਟੁੱਟ ਚੁੱਕੀ ਹੈ। ਦੇਖੋ, ਇਹ ਦੇਖੋ, ਬਹੁਤ ਮਾੜੇ ਹਾਲਾਤ ਨੇ ਵੀ। ਲੋ ਜੀ, ਹੁਣ ਤੁਹਾਨੂੰ ਜਟੇਰੇ ਦੇ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਇੱਥੇ ਹੈਗੀ ਗਣੇਸ਼ ਜੀ ਦੀ ਪ੍ਰਤਿਮਾ ਲੱਗੀ ਹੋਈ ਤੇ ਸਾਹਮਣੇ ਆ, ਤੇ ਇੱਧਰ ਸਤੀ ਮਾਤਾ ਦਾ ਬਣਿਆ ਹੋਇਆ ਸਥਾਨ। ਤੇ ਇਹ ਹੈ ਜੀ ਜਠੇਰਿਆਂ ਦਾ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ। ਤੇ ਇੱਧਰ ਮਾਤਾ ਦਾ, ਸਤੀ ਮਾਤਾ ਹੈ, ਇਹ ਵੀ ਦਰਸ਼ਨ ਕਰ ਲਓ। ਲੋ ਜੀ, ਇੱਧਰ ਬਣਿਆ ਹੋਇਆ ਸਤੀ ਮਾਤਾ ਦਾ ਸਥਾਨ ਜੀ। ਤੇ ਇਹ ਜਿਹੜਾ ਬਣਿਆ ਹੋਇਆ ਸਤੀ ਮਾਤਾ ਦਾ ਸਥਾਨ ਵਾ। ਤੇ ਇਸ ਤਰ੍ਹਾਂ ਬਣਿਆ ਹੋਇਆ। ਇਹਦੇ ਚਾਰੋਂ ਪਾਸੇ ਇਸ ਤਰ੍ਹਾਂ ਹਨੂੰਮਾਨ ਜੀ ਦੀ ਪ੍ਰਤਿਮਾ ਲੱਗੀ ਹੋਈ ਆ। ਇਹ ਦੇਖੋ, ਬਹੁਤ ਸੋਹਣਾ ਬਣਾਇਆ ਹੋਇਆ। ਤੇ ਇੱਧਰ ਲੱਗੀ ਆ ਲక్ష్ਮੀ ਜੀ ਦੀ, ਗਣੇਸ਼ ਜੀ ਦੀ, ਸਰਸਵਤੀ ਮਾਤਾ ਦੀ। ਤੇ ਇਸ ਤਰਫ ਲੱਗੀ ਹੋਈ ਆ ਸ਼ਿਵਾ ਦੀ, ਸ਼ਿਵਾ ਦੀ ਪ੍ਰਤਿਮਾ ਲੱਗੀ ਹੋਈ ਹੈ। ਤੇ ਸਾਹਮਣੇ ਵੀ ਦਰਵਾਜ਼ਾ 'ਚ ਤੁਹਾਨੂੰ ਗਣੇਸ਼ ਜੀ ਦੇ ਦਰਸ਼ਨ ਹੋਣਗੇ। ਇਸ ਤਰ੍ਹਾਂ ਬਣਿਆ ਹੋਇਆ ਇਹ ਦਰਬਾਰ। ਤੇ ਲੋ ਜੀ, ਇਹ ਜੋ ਵੀ ਦਿਖਾ ਰਹੇ ਹਾਂ ਅਸੀਂ ਰੀਹਲ ਜਠੇਰੇ, ਰੀਹਲ ਗੋਤਰ ਜਠੇਰੇ ਦਿਖਾ ਰਹੇ ਹਾਂ। ਤੇ ਇੱਧਰ ਅੰਬ ਲੱਗੇ ਹੋਏ ਤੇ ਅੰਬ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਹੈ। ਇੱਧਰ ਬੈਠਣ ਵਾਲੇ ਕੁਰਸੀਆਂ ਕੁਰਸੀਆਂ ਵੀ ਲਗਾਈਆਂ ਹੋਈਆਂ ਆ। ਉਹ ਸਾਹਮਣੇ ਲਿਖਿਆ ਹੋਇਆ ਜਠੇਰੇ। ਅੱਗੇ ਉੱਥੇ ਲਿਖਿਆ ਹੁੰਦਾ ਸੀ ਰੀਹਲ ਗੋਤਰ। ਦੇਖੋ ਜੀ, ਪੈਸੇ ਜਲੇ ਪਏ ਸੀ ਨਾ, ਇਹ ਜਠੇਰਿਆਂ ਦੇ ਸੀ। ਦੇਖੋ, ਵੀਹ ਵੀਹ ਤੇ ਦੋ ਨੋਟ ਦੋ ਹੋ ਗਏ, ਦੋ ਹੋ ਗਏ, ਇੱਕ ਹੀ ਜਲੇ ਦੋ ਆ।
ਦੋ ਆ ਦੋ।
ਇਹ ਦੇਖੋ, ਵੀਹ ਵੀਹ ਤੇ ਦੋ ਨੋਟ ਵਾ, ਇੱਕ ਦਸ ਦਾ ਆ। ਤੇ ਹੂੰ
ਪੰਜਾਹ ਪੰਜਾਹ ਰੁਪਏ ਜਲੇ ਹੋਆ। ਖਲਾਰਾ ਵੀ ਅੰਦਰ ਬਹੁਤ ਪਿਆ ਸੀਗਾ।
ਹੂੰ ਇਹ ਨਹੀਂ ਪਤਾ ਕਿਸੇ ਨੇ ਚੱਕੇ ਆ ਜਾਂ ਜਲ ਗਏ ਆ, ਇਹ ਤਾਂ ਪਰਮਾਤਮਾ ਹੀ ਜਾਣਦਾ ਆ। ਤੇ ਅਸੀਂ ਪਹੁੰਚ ਗਏ ਆ ਸਿੰਘੇ, ਸਿੰਘੇ ਪਹੁੰਚ ਗਏ। ਦੇਖੋ ਬਰਮੀ, ਦੇਖੋ ਕਿੱਡੀ ਵੱਡੀ ਆ। ਤੇ ਅਸੀਂ ਆਏ ਆ ਜਠੇਰਿਆਂ ਦੇ ਮੱਥਾ ਟੇਕਣ ਤੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਇਹ ਆ ਜੀ ਸਾਡੇ ਜਠੇਰੇ। ਤੇ ਬਾਕੀ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਲੋ ਜੀ, ਪਹੁੰਚ ਗਏ ਅਸੀਂ ਜਠੇਰਿਆਂ ਦੇ। ਇੱਧਰ ਲੱਗੀ ਹੋਈ ਹੈ ਲਕਸ਼ਮੀ, ਗਣੇਸ਼, ਸਰਸਵਤੀ ਜੀ ਦੀ ਪ੍ਰਤਿਮਾ। ਤੇ ਇੱਧਰ ਅੱਗੇ ਲੱਗੇ ਹੁੰਦੇ, ਲਿਖਿਆ ਹੁੰਦਾ ਸੀ ਰੀਅਲ, ਹੁਣ ਲਿਖਿਆ ਹੀ ਨਹੀਂ। ਵਾਹਿਗੁਰੂ। ਲੋ ਜੀ, ਇਸ ਤਰ੍ਹਾਂ ਆ ਇਹ ਇਹ ਬਰਾਂਡਾ ਬਣਿਆ ਹੋਇਆ, ਉੱਪਰ ਸ਼ੈੱਡ ਬਣੀ ਹੋਈ ਆ। ਲੋ ਜੀ, ਪਹੁੰਚ ਗਏ। ਇੱਧਰ ਹਵਨ ਵਗੈਰਾ ਪਾਇਆ ਜਾਂਦਾ ਆ ਤੇ ਇੱਧਰ ਝੰਡਾ ਤੇ ਇਹ ਦੇਖੋ। ਲੋ ਜੀ, ਇੱਧਰ ਗਣੇਸ਼ ਜੀ ਦੀ ਪ੍ਰਤਿਮਾ ਲੱਗੀ ਹੋਈ ਆ ਤੇ ਲੋ ਜੀ, ਲੋ ਜੀ, ਇਹ ਆ ਸਾਡੇ ਜਠੇਰੇ।